ਅੰਮ੍ਰਿਤਸਰ ਦੇ ਪਿੰਡ ਚੱਬਾ ਵਿਖੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਭੁੱਗਾ ਬਾਲ ਕੇ ਕਾਲੇ ਕਾਨੂੰਨ ਦੀਆਂ ਕਾਪੀਆਂ ਸਾੜੀਆਂ ਗਈਆਂ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਕਿਸਾਨਾਂ ਨੇ ਡਟ ਕੇ ਵਿਰੋਧ ਕੀਤਾ। ਇਸ ਦੌਰਾਨ ਬਾਬਾ ਗੁਰਬਚਨ ਸਿੰਘ ਚੱਬਾ, ਲਖਵਿੰਦਰ ਸਿੰਘ ਵਰਿਆਮ ਨੰਗਲ ਅਤੇ ਇਸ ਮੌਕੇ ਤੇ ਕਿਸਾਨ ਅਤੇ ਮਜ਼ਦੂਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ। ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਅੱਜ ਪਿੰਡ ਚੱਬਾ, ਜ਼ਿਲ੍ਹਾ ਅੰਮ੍ਰਿਤਸਰ, ਜਿੱਥੇ ਅਸੀਂ ਖੜੇ ਆ, ਆਹ ਭੁੱਗਾ ਤੁਸੀਂ ਦੇਖ ਸਕਦੇ ਹੋ। ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਭੁੱਗਾ ਬਣਾਉਣਾ ਵਾ ਔਰ ਜਿਹੜੀਆਂ ਅਸੀਂ ਕਾਨੂੰਨਾਂ ਦੀਆਂ ਕਾਪੀਆਂ ਸਾੜਨੀਆਂ ਵਾ, ਉਹ ਲਗਭਗ ਸਾਰੇ ਵੀਰਾਂ ਨੇ ਆਪਣੇ ਹੱਥਾਂ 'ਚ ਫੜੀਆਂ ਵਾ। ਇਹ ਵੀ ਤੁਹਾਨੂੰ ਦਿਖਾ ਦਿੰਦੇ ਆ ਕਾਪੀਆਂ ਕਾਨੂੰਨਾਂ ਦੀਆਂ। ਔਰ ਵੱਡਾ ਇਕੱਠ ਹੋਇਆ ਹੈਗਾ ਚੱਬੇ ਦੇ ਵਿੱਚ। ਇਹ ਕਾਨੂੰਨਾਂ ਦੀਆਂ ਕਾਪੀਆਂ ਵਿੱਚ ਬਿਜਲੀ ਸੋਧ ਬਿੱਲ 2025 ਦਾ ਖਰੜਾ, ਇਹਦੇ ਨਾਲ ਦੀ ਨਾਲ ਜਿਹੜਾ ਮਨਰੇਗਾ ਨੂੰ ਬਦਲ ਕੇ VBG Ram ਜੀ ਦਾ ਕਾਨੂੰਨ ਹੈ, ਉਹਦੀ ਕਾਪੀ ਹੈਗੀ ਆ, ਬੀਜ ਐਕਟ ਤੇ ਖੇਤੀ ਖੋਜ ਦੀ ਕਾਪੀ ਹੈਗੀ ਆ। ਇਹਦੇ ਨਾਲ ਦੀ ਨਾਲ ਜਿਹੜੇ ਕਰ ਮੁਕਤ ਸਮਝੌਤੇ ਕੀਤੇ ਜਾ ਰਹੇ ਆ, ਜਿਹੜੀ ਬਾਹਰੋਂ ਫਸਲਾਂ ਮੰਗਾ ਕੇ ਸਾਡੀ ਮੰਡੀ ਨੂੰ ਡੰਪ ਕੀਤਾ ਜਾ ਰਿਹਾ, ਉਹਦੀਆਂ ਕਾਪੀਆਂ ਹੈਗੀਆਂ। ਔਰ ਨਾਲ ਦੀ ਨਾਲ ਅਸੀਂ ਜਿਹੜੇ ਮਜ਼ਦੂਰਾਂ ਦੇ ਜਿਹੜੇ ਕਿਰਤ ਕਾਨੂੰਨ ਸੀ, ਉਹਨੂੰ ਸਾਰਿਆਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਜਿਹੜੇ ਲਿਆਂਦੇ ਕੀਤੇ, ਉਹਦੀਆਂ ਵੀ ਕਾਪੀਆਂ ਸਾੜ ਰਹੇ ਹਾਂ। ਤੋ ਇਸ ਤਰੀਕੇ ਨਾਲ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਜਿਹੜੇ ਹਿਸਾਬ ਨਾਲ ਖਬਰਾਂ ਮਿਲ ਰਹੀਆਂ, ਤੁਸੀਂ ਵੇਖ ਲਓ, ਇੱਕ ਪਿੰਡ ਦਾ ਅੱਜ ਇਕੱਠ ਆ, ਹਾਲੇ ਬਿਲਕੁਲ ਸੁਬਾਹ ਸੁਬਾਹ ਦੇ ਲੋਕ ਆਈ ਜਾ ਰਹੇ ਆ। ਇਹ ਲੱਖਾਂ ਕਿਸਾਨ, ਮਜ਼ਦੂਰ, ਮੁਲਾਜ਼ਮ, ਸ਼ਹਿਰੀ ਵੀਰ ਸਾਰੇ ਨਿਕਲਣੇ। ਲਗਭਗ 20 ਜ਼ਿਲ੍ਹਿਆਂ 'ਚ ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਆਪਣਾ ਪ੍ਰੋਗਰਾਮ ਕਰ ਰਿਹਾ। ਆਮ ਜਨਤਾ ਲਗਭਗ ਸਾਰੇ ਪੰਜਾਬ ਦੇ ਅੰਦਰ, ਵੱਡੇ ਸ਼ਹਿਰ, ਨਿੱਕੇ ਸ਼ਹਿਰ, ਇਹ ਅਰਥੀ ਫੂਕ ਮੁਜ਼ਾਹਰੇ, ਸੌਰੀ, ਭੁੱਗਿਆਂ ਦੇ ਵਿੱਚ ਕਾਪੀਆਂ ਸਾੜ ਰਹੇ ਹੈਗੇ ਆ। ਤੋਂ ਮੋਦੀ ਸਰਕਾਰ ਨੂੰ ਆਉਣ ਵਾਲੇ ਸਮੇਂ ਵਿੱਚ ਦੇਖ ਲੈਣਾ ਚਾਹੀਦਾ ਵੀ ਇਹ ਕਿੱਡਾ ਵੱਡਾ ਅੰਦੋਲਨ ਆ। ਦੂਸਰਾ, ਅੱਜ ਅਸੀਂ ਮਤੇ ਵੀ ਪਾਸ ਕਰ ਰਹੇ ਹੈਗੇ ਆ ਵੀ ਜਿਹੜੀ ਭਗਵੰਤ ਮਾਨ ਸਰਕਾਰ ਆ, ਜਿਹੜਾ ਨਸ਼ਾ ਵੇਚਣ ਦਾ ਉਹ ਕਹਿੰਦੇ ਸੀ ਵੀ ਨਸ਼ਾ ਬੰਦ ਕਰਾਂਗੇ, ਨਸ਼ਾ ਵਿਰੁੱਧ ਯੁੱਧ ਦੀ ਜਿਹੜੀ ਗੱਲ ਕਰ ਰਹੇ ਆ, ਲਗਭਗ ਸਟੇਟ ਸਪਾਂਸਰ ਆ। ਸਾਨੂੰ ਜੋ ਲੱਗਦਾ, ਕੇਂਦਰ ਏਡੀ ਵੱਡੀ ਸਰਹੱਦ ਆ, ਕੇਂਦਰ ਨਸ਼ੇ ਅੰਦਰ ਘਲਾਉਣ ਲਈ ਜ਼ਿੰਮੇਵਾਰ ਆ, ਪੰਜਾਬ ਸਰਕਾਰ ਜ਼ਿੰਮੇਵਾਰ ਆ, ਜਿਵੇਂ ਨੌਜਵਾਨ ਲਗਾਤਾਰ ਨਸ਼ਿਆਂ ਨਾਲ ਮਰ ਰਿਹਾ। ਔਰ ਜਿਹੜੀ ਕਾਨੂੰਨ ਵਿਵਸਥਾ ਦੀ ਹਾਲਤ ਆ, ਕਤਲੋ ਗਾਰਤ ਆ, ਇਹ ਵੀ ਸਟੇਟ ਸਪਾਂਸਰ ਆ। ਸਾਡੇ ਨੌਜਵਾਨ ਬੇਰੁਜ਼ਗਾਰ ਆ, ਬੇਰੁਜ਼ਗਾਰੀ ਦਾ ਫਾਇਦਾ ਲਾ ਕੇ ਉਹਨਾਂ ਨੂੰ ਕ੍ਰਾਈਮ 'ਚ ਧੱਕਿਆ ਜਾ ਰਿਹਾ। ਇਹਦੇ ਵਿਰੁੱਧ ਵੀ ਅਸੀਂ ਮਤਾ ਪਾਸ ਕੀਤਾ। ਆਉਣ ਵਾਲੇ ਸਮੇਂ 'ਚ 18 ਨੂੰ, ਜਨਵਰੀ ਨੂੰ ਮੁੱਖ ਮੰਤਰੀ ਪੰਜਾਬ ਮਜੀਠੇ ਆ ਰਹੇ ਆ, ਉੱਥੇ ਰੱਜ ਕੇ ਉਹਦਾ ਵਿਰੋਧ ਕਰਾਂਗੇ, ਉਹਨੂੰ ਪੀਸਫੁਲੀ ਸਵਾਲ ਕਰਾਂਗੇ। ਜਿਹੜਾ ਸ਼ੰਭੂ ਖਨੌਰੀ ਤੇ ਜੋ ਕੁਝ ਉਹਨਾਂ ਨੇ ਕੀਤਾ, ਉਹਦਾ ਹਿਸਾਬ ਮੰਗਾਂਗੇ। ਔਰ 21, 22 ਜਨਵਰੀ ਨੂੰ ਜਿਹੜੇ ਸਮਾਰਟ ਮੀਟਰ ਆ, ਉਹਨਾਂ ਨੂੰ ਉਤਾਰ ਕੇ ਨੇੜੇ ਦੇ ਬਿਜਲੀ ਘਰਾਂ 'ਚ ਜਮ੍ਹਾਂ ਕਰਾਵਾਂਗੇ। ਇਹ ਅੱਜ ਦੇ ਪ੍ਰੋਗਰਾਮ ਸੀ ਤੇ ਸਰਕਾਰ ਨੂੰ ਹੁਣ ਵੇਖ ਲੈਣਾ ਚਾਹੀਦਾ, ਜਿੱਡਾ ਵੱਡਾ ਅੰਦੋਲਨ ਉੱਠ ਖੜਾ ਹੋਇਆ ਵਾ। ਧੰਨਵਾਦ।